ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਸਾਡੇ ਮਾਤਾ ਜੀ ਮਾਤਾ ਸਾਹਿਬ ਕੌਰ ਨੇ, ਅਸੀਂ ਇੱਕ ਪਰਿਵਾਰ ਹਾਂ, ਆਪਸ ਦੇ ਵਿੱਚ ਅਸੀਂ ਭੈਣ ਭਰਾਵਾਂ ਵਾਂਗ। ਇਹ ਜਿਹੜਾ ਗੁਰੂ ਨੇ ਸੰਕਲਪ ਦਿੱਤਾ, ਇਹਦਾ ਨਾਮ ਸੀ ਗੁਰੂ ਖਾਲਸਾ ਪੰਥ। ਗੁਰੂ ਨੇ ਸਾਨੂੰ ਇੱਕ ਪਰਿਵਾਰ ਬਣਾਇਆ ਔਰ ਇਹ ਪਰਿਵਾਰ ਦੀ ਭਾਵਨਾ ਸੀ। ਭਾਵੇਂ ਸਾਡੇ ਤੇ ਬੜਾ ਔਖਾ ਸਮਾਂ ਆਇਆ, ਮੁਸ਼ਕਲਾਂ ਵਾਲਾ ਸਮਾਂ ਆਇਆ, ਸਿੱਖਾਂ ਦੇ ਸਿਰਾਂ ਦੇ ਮੁੱਲ ਰੱਖੇ ਗਏ, ਪਰ ਸਿੱਖ ਇੱਕ ਪਰਿਵਾਰ ਵਾਂਗ ਚੱਲਦਿਆਂ ਕਦੀ ਵੀ ਹਕੂਮਤ ਦੀ ਈਨ ਨਾ ਮੰਨੀ। ਅਸੀਂ ਆਪਣੀਆਂ ਮੰਜ਼ਲਾਂ ਦੇ ਵੱਲ ਵੱਧਦੇ ਗਏ, ਵੱਧਦੇ ਗਏ ਔਰ ਇੱਕ ਪਰਿਵਾਰ ਵਾਂਗ ਰਹਿ। ਅੱਜ ਵੀ ਇਹੀ ਲੋੜ, ਅਸੀਂ ਖਾਲਸਾ ਪੰਥ ਇੱਕ ਪਰਿਵਾਰ ਦੀ ਭਾਵਨਾ ਦੇ ਵਾਂਗ ਰਹੀਏ, ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋਈਏ। ਸਾਡੇ ਵਿੱਚ ਕੋਈ ਜ਼ਰੂਰਤਮੰਦ ਸਾਡਾ ਭਰਾ ਹੋਵੇ, ਆਪਾਂ ਉਹਦੀ ਮਦਦ ਕਰੀਏ। ਕੋਈ ਜ਼ਰੂਰਤਮੰਦ ਧੀ ਹੋਵੇ, ਉਹਦਾ ਆਨੰਦ ਕਾਰਜ ਹੋਵੇ, ਉਹਦੀ ਪੜ੍ਹਾਈ ਹੋਵੇ, ਆਪਾਂ ਉਹਦੀ ਮਦਦ ਕਰੀਏ। ਗੁਰੂ ਨੇ ਸਾਨੂੰ ਇੱਕ ਪਰਿਵਾਰ ਬਣਾਇਆ ਵਾ, ਖਾਲਸਾ ਪੰਥ। ਅੱਜ ਇਹਦੀ ਜ਼ਰੂਰਤ ਬਹੁਤ। ਜੇ ਤੇ ਅਸੀਂ ਇਕੱਠੇ ਹਾਂ, ਅਸੀਂ ਤਾਕਤਵਰ, ਪਰ ਜੇ ਅਸੀਂ ਇਕੱਠੇ ਨਹੀਂ, ਅਸੀਂ ਤਾਕਤਵਰ ਨਹੀਂ। ਮੈਂ ਗੁਰਬਾਣੀ ਦੇ ਦ੍ਰਿਸ਼ਟਾਂਤ ਦਿੰਦਾ ਹੁੰਨਾ, ਗੁਰਬਾਣੀ ਦੇ ਵਿੱਚ ਬੜੀਆਂ ਉਦਾਹਰਨਾਂ। ਭਾਈ ਜੇ ਸ਼੍ਰੀ ਗੁਰੂ ਗ੍ਰੰਥ ਸਾਹਿਬ, ਗੁਰੂ ਖਾਲਸਾ ਪੰਥ, ਸ਼੍ਰੀ ਅਕਾਲ ਤਖਤ ਸਾਹਿਬ, ਇਹਦੀ ਛਤਰ ਛਾਇਆ ਦੇ ਹੇਠ ਆਪਾਂ ਚੱਲਦੇ ਹਾਂ ਤਾਂ ਅਸੀਂ ਤਗੜੇ ਸੋਹਣੇ, ਪਰ ਜਦੋਂ ਅਸੀਂ ਟੁੱਟਦੇ ਹਾਂ ਤਾਂ ਉਦੋਂ ਅਸੀਂ ਕਮਜ਼ੋਰ। ਗੁਰਬਾਣੀ ਦਾ ਇੱਕ ਬੜਾ ਸੋਹਣਾ ਦ੍ਰਿਸ਼ਟਾਂਤ ਆ, ਖੱਖੜੀਆਂ ਸੁਹਾਵੀਆਂ ਲੱਗੜੀਆਂ ਅੱਕ ਕੰਠ, ਬਿਰਹਿ ਵਿਛੋੜਾ ਧਣੀ ਸਿਉ ਨਾਨਕ ਸਹਿਸੈ ਗੰਠ। ਅੱਕ ਨੂੰ ਖੱਖੜੀ ਲੱਗਦੀ ਤੇ ਜੇ ਤੇ ਅੱਕ ਦੇ ਨਾਲ ਲੱਗੀ ਹੋਵੇ ਨਾ, ਉਹ ਨਿਰੀ ਅੰਬੀ ਲੱਗਦੀ, ਪਰ ਜੇ ਕੋਈ ਉਹਨੂੰ ਡਾਂਗ ਸੋਟਾ ਮਾਰ ਕੇ ਖੱਖੜੀ ਨੂੰ ਅੱਗ ਤੋਂ ਤੋੜ ਦੇ, ਉਹ ਰੇਜੇ ਰੇਜੇ ਹੋ ਕੇ, ਤੁੰਬੇ ਤੁੰਬੇ ਹੋ ਕੇ ਹਵਾ ਦੇ ਵਿੱਚ ਉੱਡਦੀ ਹੈ। ਇਹ ਖੱਖੜੀ ਕੋਈ ਹੋਰ ਨਹੀਂ, ਅਸੀਂ ਹਾਂ। ਜੇ ਤੇ ਗੁਰੂ ਨਾਲ ਜੁੜੇ ਹਾਂ, ਗੁਰੂ ਗ੍ਰੰਥ ਸਾਹਿਬ ਨਾਲ, ਗੁਰੂ ਖਾਲਸਾ ਪੰਥ ਨਾਲ, ਸ਼੍ਰੀ ਅਕਾਲ ਤਖਤ ਸਾਹਿਬ ਨਾਲ ਅਸੀਂ ਸੋਹਣੇ ਹਾਂ। ਪਰ ਜਦੋਂ ਅਸੀਂ ਟੁੱਟਦੇ ਹਾਂ, ਗੁਰਬਾਣੀ ਦੇ ਵਿੱਚ ਇੱਕ ਹੋਰ ਦ੍ਰਿਸ਼ਟਾਂਤ, ਪੱਤੇ ਰੁੱਖ ਨੂੰ ਲੱਗੇ ਹੁੰਦੇ ਆ ਤੇ ਹਰੇ ਹੁੰਦੇ, ਪਰ ਪੱਤੇ ਟੁੱਟ ਜਾਣ ਤਾਂ ਜਿੱਧਰ ਦੀ ਹਵਾ ਆਉਂਦੀ ਆ ਉਧਰ ਨੂੰ ਉੱਡ ਜਾਂਦੇ। ਜੇ ਤੇ ਅਸੀਂ ਖਾਲਸਾ ਪੰਥ ਦੇ ਨਾਲ ਜੁੜੇ ਆ, ਅਸੀਂ ਚੜ੍ਹਦੀ ਕਲਾ ਦੇ ਵਿੱਚ, ਪਰ ਜਦੋਂ ਖਾਲਸਾ ਪੰਥ ਤੋਂ ਪਰੇ ਹੁੰਦੇ ਆ ਤੇ ਜਿੱਧਰ ਦੀ ਹਵਾ ਹੁੰਦੀ ਆ ਉਧਰ ਨੂੰ ਹੋ ਜਾਂਦੀ। ਜਿਹਨੂੰ ਆਪਾਂ ਕਹਿੰਦੇ ਆ ਕਿ ਇਹਨੂੰ ਸਿੱਖ ਹਿੱਤਾਂ ਦੀ ਪਰਵਾਹ ਨਹੀਂ ਹੈ, ਇਹ ਕੌਮ ਦੀ ਗੱਲ ਨਹੀਂ ਕਰਦਾ, ਇਹ ਤੇ ਜੀ ਨਿੱਜੀ ਗੱਲ ਕਰਦਾ। ਉਹ ਉਦੋਂ ਹੁੰਦੀ ਆ ਜਦੋਂ ਅਸੀਂ ਗੁਰੂ ਖਾਲਸਾ ਪੰਥ ਦੇ ਨਾਲੋਂ ਟੁੱਟ ਜਾਂਦੇ ਆ। ਅਸੀਂ ਗੁਰੂ ਖਾਲਸਾ ਪੰਥ ਦੇ ਨਾਲ ਜੁੜੇ ਰਹਿਣਾ। ਦੂਜੀ ਗੱਲ, ਮੇਰੀਆਂ ਮਾਵਾਂ ਭੈਣਾਂ ਸਾਹਮਣੇ ਬੈਠੀਆਂ, ਬੜਾ ਸਵਾਗਤ ਕੀਤਾ ਮਾਵਾਂ ਭੈਣਾਂ ਨੇ ਵੀਰਾਂ। ਦੇਖੋ, ਤੁਹਾਨੂੰ ਗੁਰੂ ਸਾਹਿਬ ਨੇ ਬੜਾ ਮਾਣ ਦਿੱਤਾ। ਬੀਬੀਆਂ ਦੇ ਬਾਰੇ ਅੰਨ ਮਤਾਂ ਦੇ ਵਿੱਚ ਬੜਾ ਕੁਝ ਕਿਹਾ ਗਿਆ, ਪਰ ਗੁਰੂ ਨੇ ਕੀ ਕਿਹਾ? ਭੰਡ ਜੰਮੀਐ, ਭੰਡ ਨਿੰਮੀਐ, ਭੰਡ ਮੰਗਣ ਵਿਆਹ, ਭੰਡੋ ਹੋਵੈ ਗੋਸਤੀ, ਭੰਡੋ ਚੱਲੈ ਰਾਹ, ਭੰਡ ਮੂਆ ਭੰਡ ਭਾਲੀਐ, ਭੰਡ ਹੋਵੈ ਬੰਧਾਰ, ਸੋ ਕਿਉ ਮੰਦਾ ਆਖੀਐ ਜਿਤ ਜੰਮੇ। ਜਿਹੜੀ ਮਾਂ ਭੈਣ ਬੀਬੀ ਰਾਜਿਆਂ ਮਹਾਰਾਜਿਆਂ ਤੇ ਮਹਾਂਪੁਰਸ਼ਾਂ ਨੂੰ ਜਨਮ ਦਿੰਦੀ, ਉਹਨੂੰ ਮਾੜਾ ਕਿਉਂ ਕਿਹਾ ਜਾਏ? ਇਹ ਤੁਹਾਨੂੰ ਮਾਣ ਦਿੱਤਾ ਗੁਰੂ ਨੇ। ਜੇ ਸਿੰਘ ਕਿਹਾ ਗਿਆ, ਤੁਹਾਨੂੰ ਕੌਰ ਕਿਹਾ ਗਿਆ। ਕੌਰ ਮੀਨ ਰਾਜਕੁਮਾਰੀ, ਗੁਰੂ ਦੀ ਧੀ। ਤੇ ਮੈਂ ਗੁਰੂ ਦੀਆਂ ਧੀਆਂ ਦੇ ਅੱਗੇ ਬੇਨਤੀ ਕਰਦਾ, ਸਮਾਂ ਭਾਵੇਂ ਭਿਆਨਕ ਹੈ, ਪਦਾਰਥਵਾਦੀ ਯੁੱਗ ਹੈ, ਨਸ਼ਿਆਂ ਦੀ ਵੀ ਬੜੀ ਭਰਮਾਰ ਹੈ, ਔਰ ਹੈਰਾਨੀ ਵਾਲੀ ਗੱਲ ਹੈ, ਜਿਸ ਦਿੱਲੀ ਦੀ ਧਰਤੀ ਨੂੰ ਤੁਹਾਡੇ ਬਜ਼ੁਰਗਾਂ ਨੇ ਬੱਚਿਆਂ ਨੂੰ ਸਿੱਖੀ ਨਾਲ ਜੋੜ ਕੇ ਰੱਖਿਆ, ਅੱਜ ਇਸ ਦਿੱਲੀ ਦੀ ਧਰਤੀ ਤੇ, ਮੈਨੂੰ ਮਾਫ ਕਰਿਓ, ਹੁੱਕਾ ਬਾਰਾਂ ਦੇ ਵਿੱਚ ਵੀ ਸਾਡੇ ਨੌਜਵਾਨ ਜਾ ਰਹੇ, ਡਾਂਸਰ ਬਾਰਾਂ ਦੇ ਵਿੱਚ ਵੀ ਜਾ ਰਹੇ। ਇਹ ਤੇ ਸਿੱਖੀ ਨਹੀਂ ਹੈ। ਇਹ ਤੋਂ ਤੇ ਗੁਰੂ ਨੇ ਵਰਜਿਆ। ਆਪਾਂ ਆਪਣੇ ਬੱਚਿਆਂ ਨੂੰ, ਮੈਂ ਭੈਣਾਂ ਨੂੰ ਕਹੂੰਗਾ ਕਿ ਜਦੋਂ ਤੁਸੀਂ ਆਪਣੇ ਬੱਚਿਆਂ ਦੇ ਕੇਸਾਂ ਦੇ ਵਿੱਚ ਕੰਘਾ ਕਰਦੀਆਂ ਜੇ, ਉਹਨਾਂ ਨੂੰ ਇਤਿਹਾਸ ਦੱਸੋ। ਇਹੀ ਦਿੱਲੀ ਸੀ, ਬਾਬਾ ਬੰਦਾ ਸਿੰਘ ਬਹਾਦਰ ਨੂੰ ਫੜਿਆ ਹੋਇਆ ਸੀ, ਉਹਨਾਂ ਦੇ ਸਾਹਮਣੇ ਸੌ ਸਿੰਘ ਸ਼ਹੀਦ ਕੀਤਾ ਜਾਂਦਾ ਸੀ। ਸਾਡਾ ਪਹਿਲਾ ਬਾਦਸ਼ਾਹ ਨਹੀਂ ਡਰਿਆ, ਨਹੀਂ ਝੁਕਿਆ। ਉਹਦੇ ਚਾਰ ਸਾਲਾ ਪੁੱਤਰ, ਇਹ ਬੱਚਿਆਂ ਨੂੰ ਦੱਸੋ, ਬਾਬਾ ਅਜੇ ਸਿੰਘ ਨੂੰ ਲਿਆਂਦਾ। ਬਾਬਾ ਬੰਦਾ ਸਿੰਘ ਬਹਾਦਰ ਨੂੰ ਕਹਿੰਦੇ, ਆਪਣੇ ਪੁੱਤ ਦਾ ਕਤਲ ਕਰ। ਉਹ ਕਹਿੰਦੇ, ਮੈਂ ਨਹੀਂ ਕਰੂੰਗਾ। ਜਲਾਦਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਉਹਦਾ ਪੁੱਤ ਸ਼ਹੀਦ ਕੀਤਾ, ਛੁਰੇ ਦੇ ਨਾਲ ਉਹਦਾ ਤੜਫਦਾ ਹੋਇਆ ਕਲੇਜਾ ਬਾਹਰ ਕੱਢਿਆ ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਦੇ ਵਿੱਚ ਤੁੰਨਿਆ ਗਿਆ, ਬੰਦਾ ਸਿੰਘ, ਸਿੱਖੀ ਛੱਡ, ਈਨ ਮੰਨ। ਪਰ ਬਾਬਾ ਬੰਦਾ ਸਿੰਘ ਬਹਾਦਰ ਸ਼ਹੀਦ ਹੋ ਗਿਆ ਸੀ, ਈਨ ਨਹੀਂ ਸੀ। ਅਸੀਂ ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸ ਹਾਂ। ਆਪਣੀ ਜਵਾਨੀ ਨੂੰ ਦੱਸੀਏ, ਬੱਚਿਆਂ ਨੂੰ ਦੱਸੀਏ। ਇਤਿਹਾਸ ਦੇ ਨਾਲ ਮੇਰੀਆਂ ਮਾਵਾਂ ਭੈਣਾਂ ਆਪਣੇ ਬੱਚਿਆਂ ਨੂੰ ਜੋੜਨ। ਧਰਮ ਪ੍ਰਚਾਰ ਦੀ ਲੋੜ ਹੈ। ਮੈਨੂੰ ਪਤਾ ਇਹੀ ਦਿੱਲੀ ਸੀ, ਪ੍ਰੋਫੈਸਰ ਦਵਿੰਦਰਪਾਲ ਸਿੰਘ ਜੀ ਭੁੱਲਰ, ਉਹਨਾਂ ਨੂੰ ਫਾਂਸੀ ਦਾ ਹੁਕਮ ਹੋਇਆ ਹੋਇਆ ਸੀ, ਪਰ ਉਸ ਵੇਲੇ ਵਿੱਚ ਬੈਠੇ ਨੇ ਸਰਦਾਰ ਕਰਮਜੀਤ ਸਿੰਘ ਜੀ ਸਰਨਾ, ਹੋਰ ਵੀ ਬਜ਼ੁਰਗ ਬੈਠੇ ਨੇ। ਤੁਸੀਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਪੁੱਛਿਓ ਕਿ ਕਿਵੇਂ ਉਦੋਂ ਸਿੱਖਾਂ ਨੇ, ਸਿੱਖ ਆਗੂਆਂ ਨੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਉਹਨੂੰ ਫਾਂਸੀ ਤੋਂ ਵਾਪਸ ਲਿਆਂਦਾ ਸੀ। ਇਹ ਸਾਡਾ ਫਰਜ਼ ਵਾ। ਅੱਜ ਵੀ ਸਾਡੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ। ਮੈਂ ਕੱਲ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਮੁਬਾਰਕ ਅਸਥਾਨ ਸੀਸਗੰਜ ਸਾਹਿਬ ਜਦੋਂ ਮੱਥਾ ਟੇਕ ਰਿਹਾ ਸੀ ਨਾ, ਤੇ ਮੈਨੂੰ ਕਲਗੀਧਰ ਪਾਤਸ਼ਾਹ ਦੇ ਬਚਨ ਚੇਤੇ ਆ ਰਹੇ ਸੀ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰੜ ਨਾ ਦੀਆ। ਆ ਸ਼ਬਦ ਧਿਆਨ ਮੰਗਦਾ, ਸਿਰੜ। ਸਿੱਖੀ ਸਿਦਕ ਦਾ ਨਾਮ, ਸਿੱਖੀ ਸਿਰੜ ਦਾ ਨਾਮ, ਸਿੱਖੀ ਚੜ੍ਹਦੀ ਕਲਾ ਦਾ ਨਾਮ, ਸਿੱਖੀ ਜਜ਼ਬਿਆਂ ਦਾ ਨਾਮ। ਗੁਰੂ ਨੇ ਸ਼ਹਾਦਤ ਦਿੱਤੀ, ਪਰ ਔਰੰਗਜ਼ੇਬ ਦੀ ਤਲਵਾਰ ਗੁਰੂ ਦੇ ਸਿਦਕ ਤੇ ਸਿਰੜ ਨੂੰ ਨਹੀਂ ਡਰਾ ਸਕਦੀ।
ਬੋਲੇ ਸੋ ਨਿਹਾਲ।
ਅੱਜ ਉਸ ਸਿਰੜ ਦੇ ਉੱਤੇ ਫੇਰ ਆਉਣ ਦੀ ਲੋੜ ਆ। ਤਿੰਨ ਸਿੱਖ ਸ਼ਹੀਦ ਕੀਤੇ ਨਾ ਬਾਦਸ਼ਾਹ ਤੋਂ ਪਹਿਲਾਂ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਤਿੰਨ ਸੌ ਪੰਜਾਹ ਸਾਲਾ ਆਉਣ ਵਾਲਾ ਸ਼ਹੀਦੀ ਸ਼ਤਾਬਦੀ। ਤਿੰਨਾਂ ਦੀ ਆਖਰੀ ਇੱਛਾ ਕਿਹੜੀ ਸੀ? ਇਹੀ ਦਿੱਲੀ ਆ ਗਈ। ਤਿੰਨਾਂ ਦੀ ਇੱਕੋ ਹੀ ਆਖਰੀ ਇੱਛਾ ਸੀ, ਜਦੋਂ ਸ਼ਹੀਦ ਹੋਈਏ ਤੇ ਸਾਡੇ ਮੁਖ ਸਾਡੇ ਗੁਰੂ ਵੱਲ ਹੋਣ। ਅੱਜ ਅੱਜ ਸਾਡੀ ਕੌਮ ਨੂੰ ਕਿਸੇ ਦੁਨਿਆਵੀ ਤਖਤ ਵੱਲ ਮੁਖ ਕਰਨ ਦੀ ਲੋੜ ਨਹੀਂ ਆ। ਅੱਜ ਸਾਨੂੰ ਆਪਣੇ ਗੁਰੂ ਵੱਲ ਮੁਖ ਕਰਨ ਦੀ ਲੋੜ ਆ, ਆਪਣੇ ਗੁਰੂ ਵੱਲ ਹੋਣ ਦੀ ਲੋੜ ਆ। ਫੇਰ ਅਸੀਂ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ।